ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ banga ਸ਼ਹਿਰ ਤੋਂ ਦਿਖਾ ਰਹੇ ਹਾਂ। ਦੱਸ ਦਈਏ, ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਅਣਅਧਿਕਾਰਤ ਛੱਡੇ ਲਾਂਘੇ ਕਾਰਨ ਵਾਪਰ ਗਿਆ ਹਾਦਸਾ। ਸਕੂਟਰ ਸਵਾਰ 25 ਕੁ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ, banga ਫਗਵਾੜਾ ਮੁੱਖ ਮਾਰਗ ਤੇ ਅੱਜ ਸਵੇਰੇ ਉਸ ਵੇਲੇ ਖੌਫਨਾਕ ਹਾਦਸਾ ਵਾਪਰ ਗਿਆ, ਜਦੋਂ ਇੱਕ ਸਕੂਟਰ ਸਵਾਰ ਰਾਹੁਲ ਨਾਮੀ ਨੌਜਵਾਨ ਆਪਣੀ ਐਕਟਿਵਾ ਸਕੂਟੀ ਤੇ ਨੈਸ਼ਨਲ ਹਾਈਵੇ ਅਥਾਰਟੀ ਦੁਆਰਾ ਐਲੀਵੇਟਿਡ ਰੋਡ ਹੇਠਾਂ ਛੱਡੇ ਅਣਅਧਿਕਾਰਤ ਲਾਂਘੇ ਤੋਂ ਮੁੜਨ ਲੱਗਾ ਤਾਂ ਪਿੱਛੇ ਤੋਂ ਤੇਜ਼ ਰਫ਼ਤਾਰ ਆ ਰਿਹਾ ਬੁਲਟ ਮੋਟਰਸਾਈਕਲ ਉਸ ਨਾਲ ਟਕਰਾ ਗਿਆ, ਜਿਸ ਦੇ ਚੱਲਦੇ ਸਕੂਟਰ ਸਵਾਰ ਨੌਜਵਾਨ ਰਾਹੁਲ ਨਾਮੀ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਇਆ ਨਿੱਜੀ ਹਸਪਤਾਲ ਵਿੱਚ ਜ਼ੇਰੇ ਇਲਾਜ ਦੌਰਾਨ ਦਮ ਤੋੜ ਗਿਆ। ਮੌਕੇ ਤੇ ਹਾਜ਼ਰ ਲੋਕਾਂ ਨੇ ਕਿਹਾ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਕੁਝ ਅਧਿਕਾਰੀਆਂ ਵੱਲੋਂ ਛੱਡੇ ਇਹ ਅਣਅਧਿਕਾਰਤ ਰਸਤੇ ਪਹਿਲ ਦੇ ਆਧਾਰ ਤੇ ਬੰਦ ਕਰਨੇ ਚਾਹੀਦੇ ਹਨ, ਤਾਂ ਜੋ ਨਿਤ ਦਿਹਾੜੇ ਵਾਪਰ ਰਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਮੁੰਗਾ ਜੀ, ਕੀ ਕਹਿਣਾ ਜਿਹੜੇ ਆ ਨਜਾਇਜ਼ ਕੱਟ ਰੱਖੇ ਆ?
ਬੰਦ ਕਰਦੇ ਹੋ ਜੀ। ਮੇਰੇ ਤਾਂ ਆਪਣੇ accident ਹੋਇਆ, ਮੇਰੇ ਆਪਣੇ ਲੱਤ ਫੱਟੀ ਹੋਇਆ ਸਮਾਂ ਸੱਟ ਲੱਗੀ ਆ ਮੇਰੇ ਆਪਣੇ।
ਇਹ ਇਦਾਂ ਦੇ ਮੋੜਾਂ ਤੋਂ ਹੀ?
ਇੱਥੇ ਇਸੇ ਮੋੜ ਤੋਂ ਲੱਗੀ, ਇੱਥੇ ਮੁੰਡਾ ਕੱਲ੍ਹ ਮਰਿਆ ਜੀ।
ਅੱਛਾ, ਇਹ ਮਤਲਬ ਗਲਤ ਰੱਖਿਆ ਕੱਟ ਵਾ,
ਗਲਤ ਆ, ਬਹੁਤ ਗਲਤ ਰੱਖਿਆ ਜੀ।
ਇਹਦੇ ਕਰਕੇ ਮੁੰਡਾ ਮਰਿਆ ਹੈ।
ਹਾਂਜੀ ਹਾਂਜੀ।
ਇਹ ਕਿਹਨਾਂ ਰੱਖੇ ਕਿਹਨੇ ਆ?
ਪਤਾ ਨਹੀਂ, ਉਹਨਾਂ ਪੰਪ ਵਾਲਿਆਂ ਨੇ ਗੱਲ ਕਰਕੇ ਰਖਾਏ ਹੋਣੇ।
ਹੋਇਆ ਸੀ ਉਹਦੇ ਬਾਰੇ ਆਪਣਾ ਵਿਊਸ ਕੀ ਕਹਿੰਦੇ ਜੀ ਤੁਸੀਂ?
ਜੀ, ਇਹ ਬੜਾ ਦੁਖਦਾਈ ਹਾਦਸਾ ਹੈ ਜੀ। ਇੱਕ ਪਰਿਵਾਰ ਦਾ ਹੋਣਹਾਰ ਬੱਚਾ ਜਾਂਦਾ ਲੱਗਾ ਜੀ। ਬਹੁਤ ਮਿਹਨਤੀ ਬੱਚਾ ਸੀ, ਜੋ ਸੁਣਨ 'ਚ ਆਇਆ, ਪਤਾ ਲੱਗਾ ਹੈ, ਸ਼ਹਿਰ ਦਾ ਆਪਣੇ ਪਰਿਵਾਰ ਦਾ ਹੀ ਬੱਚਾ ਸੀ। ਪਰ ਮੇਰੀ ਇੱਕ ਪ੍ਰਸ਼ਾਸਨ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਜਿਹੜੇ ਇਹ ਅਨਆਥੋਰਾਈਜ਼ਡ ਕੱਟਸ ਆ ਜਾਂ ਹੋਰ ਆ, ਇਹਨਾਂ ਨੂੰ ਪਲੀਜ਼ ਬੰਦ ਕਰਵਾਇਆ ਜਾਵੇ ਅਤੇ ਜਿਹੜੇ ਵੀ ਕਿਤੇ ਕੱਟ ਹੈਗੇ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਟ੍ਰੈਫਿਕ ਲਾਈਟਸ ਲਾ ਕੇ ਉਹਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਵੇ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਉਹ ਬਚ ਸਕਣ। ਜਿੱਦਾਂ ਕੱਲ੍ਹ ਕਿਸੇ ਦੇ ਘਰ ਦਾ ਚਿਰਾਗ ਬੁਝਿਆ, ਕਿਸੇ ਹੋਰ ਦੇ ਪਰਿਵਾਰ ਦੇ ਨਾਲ ਇੱਦਾਂ ਦਾ ਹਾਦਸਾ ਨਾ ਹੋ ਸਕੇ। ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਪਲੀਜ਼ ਇਹਨੂੰ ਇਹ ਬੜਾ ਸੈਂਸਟਿਵ ਮੁੱਦਾ ਜੀ, ਇਹਨੂੰ ਬਹੁਤ ਸੈਂਸਟਿਵ ਤਰੀਕੇ ਨਾਲ ਸੋਚਿਆ ਜਾਵੇ ਅਤੇ ਜਿਹੜੇ ਅਨਆਥੋਰਾਈਜ਼ਡ ਕੱਟਸ ਆ ਉਹਨਾਂ ਨੂੰ ਬੰਦ ਕਰਾ ਕੇ ਜਿਹੜੇ ਪ੍ਰੋਪਰ ਕੱਟ ਹੈਗੇ ਆ ਉਹਨਾਂ 'ਤੇ ਟ੍ਰੈਫਿਕ ਲਾਈਟਸ ਲਾ ਕੇ ਆਪਾਂ ਨੂੰ ਵਧੀਆ ਤਰੀਕੇ ਨਾਲ ਆਪਣਾ ਟ੍ਰੈਫਿਕ ਚੱਲੇ ਅਤੇ ਲੋਕਾਂ ਦੀਆਂ ਜਾਨਾਂ ਬਚ ਸਕਣ। ਅਤੇ ਇਹੀ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ banga ਸ਼ਹਿਰ ਤੋਂ ਦਿਖਾ ਰਹੇ ਹਾਂ। ਦੱਸ ਦਈਏ, ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਅਣਅਧਿਕਾਰਤ ਛੱਡੇ ਲਾਂਘੇ ਕਾਰਨ ਵਾਪਰ ਗਿਆ ਹਾਦਸਾ। ਸਕੂਟਰ ਸਵਾਰ 25 ਕੁ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ, banga ਫਗਵਾੜਾ ਮੁੱਖ ਮਾਰਗ ਤੇ ਅੱਜ ਸਵੇਰੇ ਉਸ ਵੇਲੇ ਖੌਫਨਾਕ ਹਾਦਸਾ ਵਾਪਰ ਗਿਆ, ਜਦੋਂ ਇੱਕ ਸਕੂਟਰ ਸਵਾਰ ਰਾਹੁਲ ਨਾਮੀ ਨੌਜਵਾਨ ਆਪਣੀ ਐਕਟਿਵਾ ਸਕੂਟੀ ਤੇ ਨੈਸ਼ਨਲ ਹਾਈਵੇ ਅਥਾਰਟੀ ਦੁਆਰਾ ਐਲੀਵੇਟਿਡ ਰੋਡ ਹੇਠਾਂ ਛੱਡੇ ਅਣਅਧਿਕਾਰਤ ਲਾਂਘੇ ਤੋਂ ਮੁੜਨ ਲੱਗਾ ਤਾਂ ਪਿੱਛੇ ਤੋਂ ਤੇਜ਼ ਰਫ਼ਤਾਰ ਆ ਰਿਹਾ ਬੁਲਟ ਮੋਟਰਸਾਈਕਲ ਉਸ ਨਾਲ ਟਕਰਾ ਗਿਆ, ਜਿਸ ਦੇ ਚੱਲਦੇ ਸਕੂਟਰ ਸਵਾਰ ਨੌਜਵਾਨ ਰਾਹੁਲ ਨਾਮੀ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਇਆ ਨਿੱਜੀ ਹਸਪਤਾਲ ਵਿੱਚ ਜ਼ੇਰੇ ਇਲਾਜ ਦੌਰਾਨ ਦਮ ਤੋੜ ਗਿਆ। ਮੌਕੇ ਤੇ ਹਾਜ਼ਰ ਲੋਕਾਂ ਨੇ ਕਿਹਾ ਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਕੁਝ ਅਧਿਕਾਰੀਆਂ ਵੱਲੋਂ ਛੱਡੇ ਇਹ ਅਣਅਧਿਕਾਰਤ ਰਸਤੇ ਪਹਿਲ ਦੇ ਆਧਾਰ ਤੇ ਬੰਦ ਕਰਨੇ ਚਾਹੀਦੇ ਹਨ ਤਾਂ ਜੋ ਨਿਤ ਦਿਹਾੜੇ ਵਾਪਰ ਰਹੇ ਹਾਦਸਿਆਂ ਤੋਂ ਬਚਿਆ ਜਾ ਸਕੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਮੁੰਗਾ ਜੀ, ਕੀ ਕਹਿਣਾ ਜਿਹੜੇ ਆ ਨਜਾਇਜ਼ ਕੱਟ ਰੱਖੇ ਆ?
ਬੰਦ ਬੰਦ ਕਰਦੇ ਹੋ ਜੀ। ਮੇਰੇ ਤਾਂ ਆਪਣੇ accident ਹੋਇਆ, ਮੇਰੇ ਆਪਣੇ ਲੱਤ ਫੱਟੀ ਹੋਇਆ ਸਮਾਂ ਸੱਟ ਲੱਗੀ ਆ ਮੇਰੇ ਆਪਣੇ।
ਇਹ ਇਦਾਂ ਦੇ ਮੋੜਾਂ ਤੋਂ ਹੀ?
ਇੱਥੇ ਇਸੇ ਮੋੜ ਤੋਂ ਲੱਗੀ, ਇੱਥੇ ਮੁੰਡਾ ਕੱਲ੍ਹ ਮਰਿਆ ਜੀ।
ਅੱਛਾ, ਇਹ ਮਤਲਬ ਗਲਤ ਰੱਖਿਆ ਕੱਟ ਵਾ,
ਗਲਤ ਤਾਂ ਬਹੁਤ ਗਲਤ ਰੱਖਿਆ ਜੀ।
ਇਹਦੇ ਕਰਕੇ ਮੁੰਡਾ ਮਰਿਆ ਹੈ।
ਹਾਂਜੀ ਹਾਂਜੀ।
ਇਹ ਕਿੰਨਾ ਰੱਖੇ ਕਿਹਨੇ ਆ?
ਪਤਾ ਨਹੀਂ ਉਹਨਾਂ ਪੰਪ ਵਾਲਿਆਂ ਨੇ ਗੱਲ ਕਰਕੇ ਰਖਾਏ ਹੋਣੇ।
ਹਾਂ, ਅਸੀਂ ਉਹਦੇ ਬਾਰੇ ਆਪਣਾ ਵਿਊਸ ਕੀ ਕਹਿੰਦੇ ਜੀ ਤੁਸੀਂ?
ਜੀ, ਇਹ ਬੜਾ ਦੁਖਦਾਈ ਹਾਦਸਾ ਹੈ ਜੀ। ਇੱਕ ਪਰਿਵਾਰ ਦਾ ਹੋਣਹਾਰ ਬੱਚਾ ਜਾਂਦਾ ਲੱਗਾ ਜੀ। ਬਹੁਤ ਮਿਹਨਤੀ ਬੱਚਾ ਸੀ, ਜੋ ਸੁਣਨ 'ਚ ਆਇਆ, ਪਤਾ ਲੱਗਾ ਹੈ, ਸ਼ਹਿਰ ਦਾ ਆਪਣੇ ਪਰਿਵਾਰ ਦੇ ਬੱਚਾ ਸੀ। ਪਰ ਮੇਰੀ ਪ੍ਰਸ਼ਾਸਨ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਜਿਹੜੇ ਇਹ ਅਨਆਥੋਰਾਈਜ਼ਡ ਕੱਟਸ ਆ ਜਾਂ ਹੋਰ ਆ, ਇਹਨਾਂ ਨੂੰ ਪਲੀਜ਼ ਬੰਦ ਕਰਵਾਇਆ ਜਾਵੇ ਅਤੇ ਜਿਹੜੇ ਵੀ ਕਿਤੇ ਕੱਟ ਹੈਗੇ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਟ੍ਰੈਫਿਕ ਲਾਈਟਸ ਲਾ ਕੇ ਉਹਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਵੇ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਉਹ ਬਚ ਸਕਣ। ਜਿੱਦਾਂ ਕੱਲ੍ਹ ਕਿਸੇ ਦੇ ਘਰ ਦਾ ਚਿਰਾਗ ਬੁਝਿਆ, ਕਿਸੇ ਹੋਰ ਦੇ ਪਰਿਵਾਰ ਦੇ ਨਾਲ ਇੱਦਾਂ ਦਾ ਹਾਦਸਾ ਨਾ ਹੋ ਸਕੇ। ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਪਲੀਜ਼ ਇਹਨੂੰ ਇਹ ਬੜਾ ਸੈਂਸਟਿਵ ਮੁੱਦਾ ਜੀ, ਇਹਨੂੰ ਬਹੁਤ ਸੈਂਸਟਿਵ ਤਰੀਕੇ ਨਾਲ ਸੋਚਿਆ ਜਾਵੇ ਅਤੇ ਜਿਹੜੇ ਅਨਆਥੋਰਾਈਜ਼ਡ ਕੱਟਸ ਆ ਉਹਨਾਂ ਨੂੰ ਬੰਦ ਕਰਾ ਕੇ ਜਿਹੜੇ ਪ੍ਰੋਪਰ ਕੱਟ ਹੈਗੇ ਆ ਉਹਨਾਂ 'ਤੇ ਟ੍ਰੈਫਿਕ ਲਾਈਟਸ ਲਾ ਕੇ ਆਪਾਂ ਨੂੰ ਵਧੀਆ ਤਰੀਕੇ ਨਾਲ ਆਪਣਾ ਟ੍ਰੈਫਿਕ ਚੱਲੇ ਅਤੇ ਲੋਕਾਂ ਦੀਆਂ ਜਾਨਾਂ ਬਚ ਸਕਣ। ਅਤੇ ਇਹੀ ਮੇਰੀ ਬੇਨਤੀ ਹੈ ਜੀ ਪ੍ਰਸ਼ਾਸਨ ਅੱਗੇ।